ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਖੇਡਾਂ ਸਮਝਾਉਂਦੀ ਇੱਕ ਛੋਟੀ ਜਿਹੀ ਵੀਡੀਓ। ਬੇਸ਼ੱਕ ਵੀਡੀਓ ਛੋਟੀ ਆ, ਪਰ ਜ਼ਿੰਦਗੀ ਦਾ ਇੱਕ ਬਹੁਤ ਵੱਡਾ ਸਬਕ ਸਿਖਾ ਜਾਂਦੀ ਆ, ਇੱਕ ਬਹੁਤ ਵੱਡਾ ਭੇਦ ਖੋਲ੍ਹ ਦਿੰਦੀ ਆ ਤੁਹਾਡੇ ਮੂਹਰੇ। ਦੇਖੋ ਕਿੱਦਾਂ ਉਹ ਟਾਹਣੀ ਕੁਮਲਾਈ ਪਈ ਆ। ਜਿੱਦਾਂ ਹੀ ਉਹਨੂੰ ਪਾਣੀ ਦੇ ਅੰਦਰ ਲੈ ਕੇ ਗਏ, ਜਿੱਦਾਂ ਹੀ ਉਹਨੂੰ ਉਸ ਜਗ੍ਹਾ 'ਤੇ ਲੈ ਕੇ ਗਏ ਜਿੱਥੋਂ ਉਹ ਬਿਲੋਂਗ ਕਰਦੀ ਆ, ਤੇ ਉੱਥੇ ਜਾਂਦੀ ਉਹ ਟਾਹਣੀ ਖਿੜ ਜਾਂਦੀ ਆ। ਕਹਿਣ ਦਾ ਭਾਵ ਆ ਕਿ ਜਿੱਥੇ ਪਰਮਾਤਮਾ ਨੇ ਤੁਹਾਨੂੰ ਰੱਖਿਆ, ਜਿੱਥੇ ਤੁਹਾਨੂੰ ਪੈਦਾ ਕੀਤਾ, ਉਹ ਤੁਹਾਡੇ ਵਾਸਤੇ ਸਭ ਤੋਂ ਵਧੀਆ ਇਨਵਾਇਰਮੈਂਟ ਆ, ਤੁਹਾਡੇ ਵਾਸਤੇ ਸਭ ਤੋਂ ਵਧੀਆ ਪਲੇਸ ਆ। ਕਿਉਂਕਿ ਪਰਮਾਤਮਾ ਨੇ ਕਦੇ ਵੀ ਕਿਸੇ ਦੇ ਨਾਲ ਕਹਿ ਲਓ ਵੀ ਈਰਖਾ ਨਹੀਂ ਰੱਖੀ, ਜਾਂ ਪਰਮਾਤਮਾ ਨੇ ਇਹ ਨਹੀਂ ਸੋਚਿਆ ਵੀ ਇਹਨੂੰ ਮੈਂ ਵੱਧ ਦੇਣਾ, ਇਹਨੂੰ ਘੱਟ ਦੇਣਾ। ਉੱਥੇ ਹਰ ਵੇਲੇ ਰਹਿਮਤਾਂ ਦੀ ਵਰਖਾ ਜਿਹੜੀ ਉਹ ਹੁੰਦੀ ਰਹਿੰਦੀ ਆ। ਇਹ ਡਿਪੈਂਡ ਕਰਦਾ ਸਾਡੀਆਂ ਆਪਣੀਆਂ ਝੋਲੀਆਂ ਦੇ ਉੱਤੇ ਵੀ ਸਾਡੀਆਂ ਝੋਲੀਆਂ ਕਿੰਨੀਆਂ ਨੇ। ਸੋ ਬਜਾਏ ਆਪਣੇ ਕਿਸੇ ਲਾਲਚ ਵਾਸਤੇ, ਆਪਣੇ ਕਿਸੇ ਸਵਾਰਥ ਵਾਸਤੇ, ਆਪਣੀ ਜ਼ਿੰਦਗੀ ਦੀ ਕਿਸੇ ਦੁੱਖ ਤਕਲੀਫ ਵਾਸਤੇ ਆਪਾਂ ਥਾਂ ਥਾਂ 'ਤੇ ਭਟਕੀਏ ਨਹੀਂ, ਆਪਣਾ ਭਰੋਸਾ ਪੱਕਾ ਕਰੋ ਅਤੇ ਇਹ ਯਾਦ ਰੱਖੋ ਵੀ ਵਾਹਿਗੁਰੂ ਨੇ ਜਿੱਥੇ ਤੁਹਾਨੂੰ ਰੱਖਿਆ ਨਾ, ਤੁਸੀਂ ਆਪਣੇ ਆਪਣੇ ਬਾਰੇ ਤੁਸੀਂ ਵਾਹਿਗੁਰੂ ਤੋਂ ਵੱਧ ਚੰਗਾ ਨਹੀਂ ਸੋਚ ਸਕਦੇ। ਤੁਹਾਡਾ ਚੰਗਾ ਪਰਮਾਤਮਾ ਨੇ ਬਹੁਤ ਵਧੀਆ ਸੋਚਿਆ ਹੋਇਆ। ਸੋ ਇਸ ਕਰਕੇ ਉਹਦੇ 'ਤੇ ਭਰੋਸਾ ਰੱਖਿਆ ਕਰੋ ਅਤੇ ਡੋਲਿਆ ਨਾ ਕਰੋ। ਜਿੱਥੇ ਤੁਸੀਂ ਹੈਗੇ ਹੋ ਉੱਥੋਂ ਹੀ ਤੁਸੀਂ ਚਮਕੋਗੇ। ਜਿੱਥੇ ਤੁਸੀਂ ਹੈਗੇ ਹੋ ਉਸ ਜਗ੍ਹਾ 'ਤੇ ਰਹਿ ਕੇ ਹੀ ਤੁਸੀਂ ਖਿੜਨਾ। ਜਿੱਥੇ ਤੁਸੀਂ ਹੈਗੇ ਹੋ ਉੱਥੋਂ ਹੀ ਤੁਸੀਂ ਮਹਿਕਣਾ। ਬਸ ਗੱਲ ਇਹ ਆ ਕਿ ਤੁਹਾਨੂੰ ਸਮਝ ਨਹੀਂ ਆ ਰਹੀ ਵੀ ਤੁਸੀਂ ਕਰਨਾ ਕੀ ਆ। ਅਤੇ ਜਦੋਂ ਇੱਦਾਂ ਦੀ ਚੀਜ਼ ਨਾ ਸਮਝ ਆਉਂਦੀ ਹੋਵੇ, ਫਿਰ ਇੱਕੋ ਇੱਕ ਰਾਸਤਾ, ਕਿਸੇ ਨੂੰ ਕੁਛ ਪੁੱਛਣ ਦੀ ਲੋੜ ਨਹੀਂ ਹੈਗੀ। ਉਸ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਪੱਲਾ ਅੱਡ ਲਓ ਅਤੇ ਉਹਦੇ ਅੱਗੇ ਅਰਦਾਸ ਕਰਨੀ ਸ਼ੁਰੂ ਕਰੋ। ਸੁਣਦਾ ਉਹ, ਜਿੱਥੇ ਕੋਈ ਵੀ ਨਹੀਂ ਪਹੁੰਚਦਾ ਨਾ, ਉੱਥੇ ਵੀ ਵਾਹਿਗੁਰੂ ਬੌੜਦਾ, ਪਰ ਤੁਹਾਡਾ ਭਰੋਸਾ ਹੋਣਾ ਚਾਹੀਦਾ ਵੀ ਉਹ ਆਊਗਾ ਅਤੇ ਫਿਰ ਉਹ ਆਉਂਦਾ। ਇਸੇ ਕਰਕੇ ਕਹੀਦਾ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚ ਹੋ, ਜਿਹੜੇ ਵੀ ਰੱਬ ਨੂੰ ਮੰਨਦੇ ਹੋ, ਕਿਸੇ ਵੀ ਨਾਂ ਦੇ ਨਾਲ, ਅੱਜ ਤੋਂ ਹੀ ਉਹਦਾ ਜਾਪ ਕਰਨਾ ਸ਼ੁਰੂ ਕਰੋ, ਅੱਜ ਤੋਂ ਹੀ ਉਹਦੇ ਅੱਗੇ ਅਰਦਾਸ ਕਰਨੀ ਸ਼ੁਰੂ ਕਰੋ। ਕਲਾ ਵਰਤਦੀ ਆ ਅਤੇ ਚਮਤਕਾਰ ਹੁੰਦੇ ਨੇ। ਜਿਉਂਦੇ ਵਸਦੇ ਰਹੋ। ਧੰਨਵਾਦ।